ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਾਲ ਦੋ ਹਜ਼ਾਰ ਛੱਬੀ ਦਾ ਅੱਜ ਪਹਿਲਾ ਦਿਨ ਹੈ ਤੇ ਸਾਰੇ ਭੈਣ ਭਰਾ ਇੱਕ ਦੂਜੇ ਨੂੰ ਧੜਾ ਧੜ ਵਧਾਈਆਂ ਦੇ ਰਹੇ ਆ ਕਿ Happy New Year, Happy New Year, Happy New Year। ਕਈ ਭੈਣ ਭਰਾ ਤਾਂ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਹੀ ਮੈਸੇਜ ਭੇਜਣੇ ਸ਼ੁਰੂ ਕਰ ਦਿੰਦੇ ਕਿ Happy New Year in advance। ਠੀਕ ਹੈ, ਮੁਬਾਰਕਾਂ ਦੇਣੀਆਂ ਵੀ ਚਾਹੀਦੀਆਂ, ਪਰੰਤੂ ਮੁਬਾਰਕਾਂ ਦੇਣ ਦਾ ਸਹੀ ਕਾਰਨ ਜਾਂ ਫਿਰ ਉਹਦੇ ਕਨਸੈਪਟ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਮੈਂ ਰਾਤ ਬਾਰਾਂ ਕੁ ਵਜੇ ਤੱਕ ਸੁੱਤਾ ਨਹੀਂ ਸੀ, ਕੋਈ ਲਿਟਰੇਚਰ ਦੇਖ ਰਿਹਾ ਸੀ ਤੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਅ, ਨੇੜੇ ਆਲੇ ਦੁਆਲੇ ਕਿਤੇ ਨਜ਼ਦੀਕ ਹੀ ਇੰਨੇ ਪਟਾਕੇ ਚੱਲੇ ਤੇ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸੀ, Happy New Year, Happy New Year। ਅਸਲ ਦੇ ਵਿੱਚ ਹੈਪੀ ਨਿਊ ਈਅਰ ਦਾ ਕਨਸੈਪਟ ਹੈ ਕੀ? ਕੀ ਵਾਕਿਆ ਹੀ ਨਵੇਂ ਸਾਲ ਦਾ ਪਹਿਲਾ ਦਿਨ, ਜੋ ਕੈਲੰਡਰ ਮੁਤਾਬਕ ਅਸੀਂ ਨਵਾਂ ਸਾਲ ਮੰਨਦੇ ਹਾਂ ਇੱਕ ਜਨਵਰੀ, ਕੀ ਵਾਕਿਆ ਹੀ ਉਹ ਸ਼ੁਭ ਹੁੰਦਾ ਹੈ? ਤੇ ਇਸ ਦਿਨ ਤੇ ਵਾਕਿਆ ਹੀ ਸਾਨੂੰ ਅਰਦਾਸਾਂ ਦੁਆਵਾਂ ਭੇਜਣੀਆਂ ਚਾਹੀਦੀਆਂ? ਤੇ ਕੀ ਅਰਦਾਸਾਂ ਦੁਆਵਾਂ ਭੇਜਣ ਦੇ ਨਾਲ ਸੱਚਮੁੱਚ ਸਾਡਾ ਜਿਹੜਾ ਅਗਲਾ ਜਿਹੜਾ ਅ, ਅ, ਸਾਲ ਹੈ, ਉਹ ਬਹੁਤ ਹੀ ਅੱਛਾ ਬੀਤਦਾ ਹੈ? ਕੀ ਸਾਡੀ ਅਰਦਾਸ ਇਸ ਦਿਨ ਖਾਸ ਸੁਣਦਾ ਪ੍ਰਮਾਤਮਾ? ਅਸਲ ਦੇ ਵਿੱਚ ਇਹ ਕਨਸੈਪਟ ਸ਼ੁਰੂ ਕਿੱਥੋਂ ਹੋਇਆ? ਹੁਣ ਜੇ ਗੁਰਮਤਿ ਦੇ ਅਨੁਸਾਰ ਦੇਖੀਏ ਤਾਂ ਰਿਐਲਿਟੀ ਕੀ ਹੈ, ਅਸਲੀਅਤ ਕੀ ਹੈ, ਸੱਚ ਕੀ ਹੈ? ਤਾਂ ਗੁਰਮਤਿ ਦੇ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਫ਼ ਲਿਖਿਆ ਹੈ ਕਿ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਨਾਲ ਹੀ ਇਹ ਵੀ ਲਿਖਿਆ ਹੈ ਕਿ ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੈ ਆਪੇ ਜਾਣੈ ਸੋਈ। ਅਸਲ ਦੇ ਵਿੱਚ ਹਰ ਉਹ ਪਲ, ਹਰ ਉਹ ਘੜੀ, ਹਰ ਉਹ ਦਿਨ ਜਦੋਂ ਸਾਨੂੰ ਉਹ ਪਾਰ ਬ੍ਰਹਮ ਚੇਤੇ ਆਉਂਦਾ ਹੈ, ਅਕਾਲ ਪੁਰਖ ਚੇਤੇ ਆਉਂਦਾ ਹੈ, ਸੱਚੇ ਪਾਤਸ਼ਾਹ ਯਾਦ ਰਹਿੰਦਾ ਹੈ, ਉਹ ਸਾਡਾ ਸੁਹਾਵੜਾ ਹੈ, ਉਹੀ ਦਿਨ ਚੰਗਾ, ਉਹੀ ਪਲ ਚੰਗਾ, ਉਹੀ ਘੜੀ ਚੰਗੀ ਹੈ। ਨਹੀਂ ਤਾਂ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਅਸਲ ਦੇ ਵਿੱਚ ਉਹ ਸਾਡਾ ਮਾੜਾ ਸਮਾਂ ਹੁੰਦਾ ਜਿਸ ਸਵਾਸ, ਜਿਸ ਘੜੀ, ਜਿਸ ਪਲ ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਇਸ ਕਰਕੇ ਜਦੋਂ ਗੁਰਮਤਿ ਅਨੁਸਾਰ ਦੇਖਦੇ ਹਾਂ ਤਾਂ ਇਹ ਅਸਲੀਅਤ ਦੇ ਇਹ ਜਿਹੜਾ ਕਨਸੈਪਟ ਹੈ, ਇਹ ਟੋਟਲੀ ਗੁਰਮਤਿ ਦੇ ਅਗੇਂਸਟ ਹੈ। ਕਿਉਂਕਿ ਕੀ ਇਸ ਦਿਨ, ਸਾਲ ਦੇ ਪਹਿਲੇ ਦਿਨ ਇੱਕ ਜਨਵਰੀ ਨੂੰ ਕੋਈ ਹਾਦਸੇ ਨਹੀਂ ਹੁੰਦੇ, ਕੋਈ ਕੁਕਰਮ ਨਹੀਂ ਹੁੰਦਾ, ਕੋਈ ਮਾੜੇ ਕੰਮ ਨਹੀਂ ਹੁੰਦੇ? ਕੀ ਰਿਸ਼ਵਤਾਂ ਰੁਕ ਜਾਂਦੀਆਂ ਨੇ? ਕੀ ਕੂੜ ਦੀ ਪਾਲ ਟੁੱਟ ਜਾਂਦੀ ਹੈ ਇਸ ਦਿਨ? ਨਹੀਂ, ਕਿਉਂਕਿ ਇਹ ਤਾਂ ਸਿਰਫ ਸਾਡੇ ਦੁਆਰਾ ਬਣਾਏ ਗਏ ਕਰਮ ਧਰਮ ਅਹ, ਰੂਪੀ ਪਖੰਡ ਦਾ ਇੱਕ ਹਿੱਸਾ ਹੈ। ਅਸਲ ਦੇ ਵਿੱਚ ਜੇ ਪਿੱਛੇ ਝਾਤੀ ਮਾਰਦੇ ਆ ਤਾਂ ਜੀਸਸ ਕ੍ਰਾਈਸਟ ਦਾ ਜਨਮ, ਕਹਿੰਦੇ ਆ ਕਿ ਅਹ, ਜਿਸ ਦਿਨ ਜਨਮ ਹੋਇਆ ਜਾਂ ਈਸਾ ਮਸੀਹ ਜੀ ਦਾ ਜਨਮ ਹੋਇਆ, ਜੀਸਸ ਕ੍ਰਾਈਸਟ ਨੂੰ ਅਸੀਂ ਈਸਾ ਮਸੀਹ ਵੀ ਕਹਿੰਦੇ ਆ, ਤਾਂ ਕਹਿੰਦੇ ਉਦੋਂ ਅਹ, ਜਿਹੜਾ ਹੈਗਾ ਸੂਰਜੀ ਗਤੀ ਦੇ ਮੁਤਾਬਕ ਗਣਿਤ ਜਿਹੜਾ ਸ਼ੁਰੂ ਹੋਇਆ ਉਹ ਇੱਕ ਜਨਵਰੀ ਤੋਂ ਅਹ, ਮੰਨਿਆ ਜਾਂਦਾ। ਤੇ ਕਹਿੰਦੇ ਵੀ ਇੱਕ ਜਨ ਸੂਰਜੀ ਗਤੀ ਦੇ ਮੁਤਾਬਕ ਇੱਕ ਜਨਵਰੀ ਨੂੰ ਜੂਲੀਅਨ ਕੈਲੰਡਰ ਦੇ ਅਕੋਰਡਿੰਗਲੀ ਜਿਹੜਾ ਜਾਰਜ ਤੇਰਾਂ ਸੀ, ਪੋਪ ਜਾਰਜ ਤੇਰ੍ਹਵਾਂ, ਉਹਨਾਂ ਨੇ ਜਾਰਜੀਅਨ ਕੈਲੰਡਰ ਜਿਹੜਾ ਉਹ ਸਥਾਪਿਤ ਕੀਤਾ ਤੇ ਇੱਕ ਜਨਵਰੀ ਨੂੰ ਉਹ ਨਵੇਂ ਸਾਲ ਦਾ ਜਿਹੜਾ ਹੈ ਉਹ ਪਹਿਲਾ ਦਿਨ ਮੰਨਿਆ। ਤੇ ਇਹ ਇਹ ਕਿਹਾ ਜਾਂਦਾ ਕਿ ਇਹ ਜੀਸਸ ਕ੍ਰਾਈਸਟ ਜਿਹੜਾ ਹੈ, ਇਸ ਦਿਨ ਉਹਦੇ ਜਨਮ ਦਿਨ ਦੇ ਰੂਪ ਦੇ ਵਿੱਚ ਪਹਿਲਾ ਦਿਨ ਮਨਾਇਆ ਜਾਂਦਾ। ਸੋ ਇਹ ਹੈ ਪੂਰੇ ਸੰਸਾਰ ਦੇ ਵਿੱਚ ਕ੍ਰਿਸਚੀਅਨਿਟੀ ਨੇ ਆਪਣਾ ਜਿਹੜਾ ਪੂਰਨ ਤੌਰ ਤੇ ਕਿਵੇਂ ਕ੍ਰਿਸਚੀਅਨਿਟੀ ਜਿਹੜੀ ਸਥਾਪਿਤ ਹੋਈ, ਇਸ ਸਾਲ ਦੇ ਪਹਿਲੇ ਦਿਨ ਨੂੰ ਨਵੇਂ ਸਾਲ ਦੇ ਰੂਪ ਦੇ ਵਿੱਚ ਮਨਾਉਣ ਦਾ ਇਹ ਇੱਕ ਪੂਰਨ ਤੌਰ ਤੇ ਜਿਹੜਾ ਹੈ ਇਹ ਕਨਸੈਪਟ ਸੀਗਾ ਜਿਹੜਾ ਲਾਗੂ ਕੀਤਾ ਗਿਆ ਕ੍ਰਿਸਚੀਅਨਿਟੀ ਦੇ ਜਿਹੜੇ ਪੈਰੋਕਾਰ ਨੇ ਉਹਨਾਂ ਵੱਲੋਂ, ਤੇ ਸਾਰਾ ਸੰਸਾਰ ਸੁੱਤੇ ਸਿੱਧ ਇਸ ਕਨਸੈਪਟ ਨੂੰ ਮੰਨਦਾ ਹੈ। ਹਾਲਾਂਕਿ ਅਹਿਲੇ ਇਸਲਾਮ ਦੇ ਵਿੱਚ ਜਿੰਨੇ ਵੀ ਇਸਲਾਮਿਕ ਕੰਟਰੀਜ਼ ਹੈ, ਇਸਲਾਮਿਕ ਕੰਟਰੀਆਂ ਦੇ ਵਿੱਚ ਇਸ ਦਿਨ ਨੂੰ ਨਵਾਂ ਸਾਲ ਦਾ ਪਹਿਲਾ ਦਿਨ ਨਹੀਂ ਮੰਨਿਆ ਜਾਂਦਾ। ਕਿਉਂ? ਕਿਉਂਕਿ ਉਹ ਹਿਜਰੀ ਸੰਮਤ ਨੂੰ ਮੰਨਦੇ ਆ। ਜਿਸ ਦਿਨ ਮੁਹੰਮਦ ਸਾਹਿਬ ਨੇ ਕਹਿੰਦੇ ਹਿਜਰਤ ਕੀਤੀ ਮੱਕਾ ਤੋਂ ਮਦੀਨਾ ਵੱਲ ਨੂੰ, ਉਸ ਦਿਨ ਉਹ ਮੰਨਦੇ ਆ ਹਿਜਰੀ ਸੰਮਤ। ਇਸੇ ਤਰ੍ਹਾਂ ਜਿਹੜੇ ਵਿਕਰਮਾਦਿੱਤਿਆ ਦਾ ਜਨਮ ਮੰਨਦੇ ਆ, ਕਹਿੰਦੇ ਜੀ ਵਿਕਰਮੀ ਸੰਮਤ ਨੂੰ ਇਸ ਕਰਕੇ ਹੋਇਆ ਸੀ ਆਪਣਾ ਵਿਕਰਮਾਦਿੱਤ ਜੀ ਦਾ ਜਨਮ ਦਿਨ, ਤੇ ਉਹ ਵਿਕਰਮੀ ਸੰਮਤ ਕੈਲੰਡਰ ਨੂੰ ਮੰਨਦੇ ਆ। ਇਸ ਕਰਕੇ ਇਹ ਸਾਰੇ ਰੌਲ ਘਚੋਲੇ ਨੇ, ਇਹ ਸਾਰੇ ਤੱਥਾਂ ਤੋਂ, ਅਸਲੀਅਤ ਤੋਂ, ਰਿਐਲਿਟੀ ਤੋਂ, ਕੁਦਰਤ ਤੋਂ ਤੇ ਸਚਾਈ ਤੋਂ ਹਟ ਕੇ ਇਹ ਗੱਲਾਂ ਨੇ। ਹਰ ਉਹ ਘੜੀ, ਹਰ ਉਹ ਹਰ ਉਹ ਪਲ, ਹਰ ਉਹ ਦਿਨ, ਹਰ ਉਹ ਰੁੱਤ, ਹਰ ਉਹ ਵਾਰ, ਮੈਂ ਕਹੂੰਗਾ ਕਿ ਸਮੇਂ ਦਾ ਇੱਕ ਇੱਕ ਪਲ ਕੀਮਤੀ ਹੈ। ਜਦੋਂ ਅਸੀਂ ਉਸ ਅਕਾਲ ਪੁਰਖ ਨੂੰ ਯਾਦ ਕਰਦੇ ਹਾਂ, ਉਸ ਅਕਾਲ ਪੁਰਖ ਦੀ ਰਜ਼ਾ 'ਚ ਰਹਿੰਦੇ ਹਾਂ, ਭਾਣੇ 'ਚ ਰਹਿੰਦੇ ਹਾਂ, ਉਹੀ ਦਿਨ ਸੁਹਾਵੜਾ ਹੈ, ਉਹੀ ਘੜੀ ਸੁਹਾਵੜੀ ਹੈ, ਉਹੀ ਪਲ ਸੁਹਾਵੜਾ ਹੈ। ਅਦਰਵਾਈਜ਼ ਇਹ ਨਵੇਂ ਸਾਲ ਦਾ ਪਹਿਲਾ ਦਿਨ ਕੋਈ ਖਾਸ ਅਹਿਮੀਅਤ ਨਹੀਂ ਰੱਖਦਾ, ਇਹ ਵੀ ਆਮ ਦੀ ਤਰ੍ਹਾਂ ਹੈ। ਤੇ ਜੇ ਦੂਸਰੇ ਲਫ਼ਜ਼ਾਂ 'ਚ ਦੇਖੀਏ ਤਾਂ ਸਾਡਾ ਸਾਡੀ ਆਯੂ ਜਿਹੜੀ ਹੈ, ਸਵਾਸਾਂ ਦੀ ਪੂੰਜੀ ਬਖਸ਼ੀ ਗਈ, ਉਹਦੇ ਵਿੱਚੋਂ ਇੱਕ ਸਾਲ ਦਾ ਘਾਟਾ ਹੋ ਗਿਆ। ਬਲਕਿ ਸਾਨੂੰ ਫਿਕਰ ਕਰਨਾ ਚਾਹੀਦਾ ਕਿ ਅਸੀਂ ਕੀ ਖੱਟਿਆ, ਕੀ ਪਾਇਆ। ਆਏ ਤਾਂ ਅਸੀਂ ਆਇਓ ਸੁਣਨ ਪੜਨ ਕੋ ਬਾਣੀ। ਇਸ ਸੰਸਾਰ ਦੇ ਉੱਪਰ ਲਾਹਾ ਖੱਟਣਾ ਸੀ ਮਨੁੱਖਾ ਜਨਮ ਦਾ, ਤੇ ਮਨੁੱਖਾ ਜਨਮ ਦਾ ਮੁੱਖ ਮਨੋਰਥ ਇਹੋ ਹੀ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿਉਂਕਿ ਗੁਰਬਾਣੀ ਦੇ ਵਿੱਚ ਸਾਫ਼ ਤੌਰ ਤੇ ਹਦਾਇਤ ਹੈ ਕਿ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਜੇ ਸਾਡਾ ਪਿਛਲਾ ਸਾਲ ਜਿਹੜਾ ਬੀਤ ਗਿਆ ਉਹ ਬਿਨਾਂ ਨਾਮ ਸਿਮਰਨ ਦੇ ਬੀਤਿਆ ਹੈ ਨਾ, ਜਾਂ ਉਸ ਅਕਾਲ ਪੁਰਖ ਦੀ ਬੰਦਗੀ ਤੋਂ ਬੀਤਿਆ ਹੈ, ਤਾਂ ਫੇਰ ਮੈਨੂੰ ਐਂ ਲੱਗਦਾ ਕਿ ਇਹ ਜਿਹੜਾ ਸਾਡਾ ਸਾਨੂੰ ਇਹਦੀ ਪਸ਼ਚਾਤਾਪ ਕਰਨਾ ਚਾਹੀਦਾ ਹੈ ਤੇ ਹੁਣ ਪੂਰਨ ਤੌਰ ਤੇ ਸਮਰਪਿਤ ਹੋ ਕੇ, ਕਹਿੰਦੇ ਕਿ ਹੱਥ ਕਾਰ ਵੱਲ, ਚਿੱਤ ਕਰਤਾਰ ਵੱਲ। ਇਹ ਨਹੀਂ ਕਿ ਮਿਹਨਤ ਨਹੀਂ ਕਰਨੀ, ਕਾਰ ਕਮਾਈ ਛੱਡਣੀ ਆ, ਪਰੰਤੂ ਸੱਚੀ ਸੁੱਚੀ ਸੁਕ੍ਰਿਤ ਕਰਨੀ ਚਾਹੀਦੀ ਹੈ। ਸੁਕ੍ਰਿਤ ਦਾ ਇਸ਼ਾਰਾ ਹੈ, ਇੱਕ ਕਿਰਤ ਹੁੰਦੀ ਹੈ, ਇੱਕ ਦੁਕ੍ਰਿਤ ਹੁੰਦੀ ਹੈ, ਇੱਕ ਸੁਕ੍ਰਿਤ ਹੁੰਦੀ ਹੈ। ਇਸ ਕਰਕੇ ਸਾਨੂੰ ਸੁਕ੍ਰਿਤ ਕਰਨੀ ਚਾਹੀਦੀ ਹੈ। ਤੇ ਸੁਕ੍ਰਿਤ ਕੀ ਹੈ? ਨਾਮ ਸਿਮਰਨ ਹਰ ਵੇਲੇ ਉਸ ਅਕਾਲ ਪੁਰਖ ਦਾ ਕਰਦੇ ਰਹਿਣ ਦੇ ਨਾਲ ਨਾਲ ਆਪਣਾ ਕਾਰ ਕਮਾਈ ਕਰਨੀ, ਉਹਨੂੰ ਕਦੇ ਨਾ ਚਿੱਤ ਚੋਂ ਭੁਲਾਉਣਾ। ਅਸਲ ਦੇ ਵਿੱਚ ਇਹੀ ਹੋਣਾ ਚਾਹੀਦਾ ਸਾਡਾ ਨਵੇਂ ਸਾਲ ਦੇ, ਭਾਵਾਂ ਉਹ ਅੱਜ ਅਸੀਂ ਜਾਰਜੀਅਨ ਕੈਲੰਡਰ ਦੇ ਮੁਤਾਬਕ ਜਾਂ ਫਿਰ ਜਿਹੜਾ ਸਾਡੇ ਮੌਜੂਦਾ ਅਸੀਂ ਜਿਸ ਕੈਲੰਡਰ ਨੂੰ ਮੰਨਦੇ ਹਾਂ, ਇਸ ਕੈਲੰਡਰ ਦੇ ਪਹਿਲੇ ਦਿਨ ਨੂੰ ਜੇ ਅਸੀਂ ਪੂਰਨ ਤੌਰ ਤੇ ਮਨਾਉਣਾ ਹੈ ਨਾ, ਤਾਂ ਉਹ ਇਸੇ ਹੀ ਤਰੀਕੇ ਨਾਲ ਮਨਾਉਣਾ ਚਾਹੀਦਾ ਕਿ ਐ ਅਕਾਲ ਪੁਰਖ, ਸੁਮੱਤ ਬਖਸ਼ ਤਾਂ ਕਿ ਅਸੀਂ ਸੁਕ੍ਰਿਤ ਕਰੀਏ, ਤੈਨੂੰ ਹਰ ਪਲ ਧਿਆਈਏ, ਸੱਚੀ ਸੁੱਚੀ ਸੁਚੱਜੀ ਦਸਾਂ ਨੌਹਾਂ ਦੀ ਕਾਰ ਕਮਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।